ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅੱਜ ਸਾਡੇ ਲਈ ਬੜਾ ਹੀ ਆਪ ਸਭ ਲਈ ਬੜਾ ਹੀ ਸ਼ੁਭ ਦਿਨ ਹੈ ਕਿ ਤੁਸੀਂ ਪੰਜਾਬ ਦਾ ਮਾਣ ਵਧਾਉਂਦੇ ਹੋਏ ਫਿਨਲੈਂਡ ਦੇ ਵਿੱਚ ਜਾ ਰਹੇ ਹੋ ਜਿਹੜਾ ਦੁਨੀਆ ਦੇ ਵਿੱਚ ਇੱਕ ਮਿਸਾਲ ਹੈ ਪ੍ਰਾਇਮਰੀ ਐਜੂਕੇਸ਼ਨ ਦੇ ਲਈ ਤੇ ਮੈਂ ਦਿਲੋਂ ਧੰਨਵਾਦ ਕਰਦਾਂ ਇਸੇ ਰੀਤ ਨੂੰ ਹਮੇਸ਼ਾ ਜਾਰੀ ਰੱਖਦੇ ਹੋਏ ਚਾਹੀਓ ਸੱਤ ਬੈਚ ਸਾਡੇ ਪ੍ਰਿੰਸੀਪਲਸ ਤੇ ਗਏ ਆ ਸਿੰਗਾਪੁਰ ਨੂੰ ਹੁਣੇ ਪਿਛਲੇ ਹਫ਼ਤੇ ਇੱਕ ਬੈਚ ਗਿਆ ਸੀ ਚਾਹੀ ਸਾਡੇ 3 ਬੈਚ

ਇੱਕ ਹਫ਼ਤੇ ਤੋਂ ਇਹਨਾਂ ਦੀ ਟ੍ਰੇਨਿੰਗ ਇੱਥੇ ਸਿਰਫ ਫਿਨਲੈਂਡ ਦੀ ਪੂਰਾ ਡੈਲੀਗੇਸ਼ਨ ਆ ਕੇ ਫਿਨਲੈਂਡ ਦੇ ਐਮਬੈਸਡਰ ਸ਼ੁਰੂ ਕਰਾ ਕੇ ਗਏ ਸੀ ਤੇ ਉਹ ਇੱਕ ਹਫ਼ਤੇ ਤੋਂ ਦੇਵਟ ਗੈਟਿੰਗ ਟ੍ਰੇਨਡ ਓਵਰ ਹੇਅਰ ਤੇ ਹੁਣ ਅੱਜ ਇੱਥੋਂ ਰਵਾਨਾ ਹੋਣਗੇ ਤੇ 72 ਟੀਚਰਸ ਸਰ ਔਨ ਮੈਰਿਟ ਸਿਲੈਕਸ਼ਨ ਹੋਈ ਹੈ ਇੱਕ ਇੱਕ ਨੂੰ ਸਿਲੈਕਸ਼ਨ ਕਰਨ ਦੇ ਵਿੱਚ ਸਰ 10-10 ਜਿਹੜੇ ਬੱਚੇ ਨੇ ਪੜ੍ਹਾਏ ਆ ਜਾਂ ਜਿਹੜੇ ਬੱਚਿਆਂ ਨੂੰ ਪੜ੍ਹਾ ਰਹੇ ਉਹਨਾਂ ਦੇ ਮਾਤਾ ਪਿਤਾ ਦਾ ਫੀਡਬੈਕ ਵੀ ਲੈ ਕੇ ਪੂਰੇ ਪੰਜਾਬ ਨੂੰ ਰਿਪਰਿਜ਼ੈਂਟ ਕਰ ਰਹੇ ਆ ਧੰਨਵਾਦ ਸਰ ਬਹੁਤ ਬਹੁਤ ਸਤ ਸ੍ਰੀ ਅਕਾਲ ਨੂੰ ਮੁਬਾਰਕਬਾਦ ਤੁਸੀਂ ਇੱਕ શિક્ષਕ ਦੇ ਤੌਰ ਤੇ ਵਿਆਪਕ ਦੇ ਤੌਰ ਤੇ ਇੱਕ ਨਵੇਂ ਕਦਮ ਬਲ ਬਟ ਰਹੇ ਹੋ ਕਿਉਂਕਿ ਪਹਿਲਾਂ ਜਿਹੜੀ ਟ੍ਰੇਨਿੰਗ ਸੀ ਜਾਂ ਪੜਾਈ ਦੇ ਤਰੀਕੇ ਸੀ ਉਹ ਥੋੜਾ ਟ੍ਰੈਡੀਸ਼ਨਲ ਸੀ ਜਿਵੇਂ ਹੁੰਦਾ ਪਰ ਹੁਣ ਦੁਨੀਆ ਬਦਲ ਰਹੀ ਹੈ ਤਾਂ ਤਰੀਕੇ ਜਿਹੜੇ ਨੇ ਉਹ ਪੜਾਉਣ ਦੇ ਉਹ ਖੇਡਾਂ ਵਿੱਚ ਦੀ ਹੱਸਦੇ ਹੱਸਦੇ ਜਾਂ ਕੋਈ ਕਿਵੇਂ ਨਾ ਕਿਵੇਂ ਗੇਮਾਂ ਗੱਜਦੀ ਐਦਾਂ ਹੀ ਚੱਲ ਪੈ ਨੇ ਉਹ ਜਿਹੜਾ ਬਸਤੀਆਂ ਦਾ ਬੋਝ ਹੈ ਉਹ ਹੁਣ ਕੱਟ ਗਿਆ ਬੱਚਿਆਂ ਦੇ ਮੋਢਿਆਂ ਤੋਂ ਸੋ ਫਿਨਲੈਂਡਰ ਦੇ ਵਿੱਚ ਬੜਾ ਮਸ਼ਹੂਰ ਹੈ ਪ੍ਰਾਇਮਰੀ ਐਜੂਕੇਸ਼ਨ ਦੀ ਟ੍ਰੇਨਿੰਗ ਵਾਸਤੇ ਪੂਰੀ ਦੁਨੀਆ ਤੋਂ ਉੱਥੇ ਪ੍ਰਿੰਸ ਤੁਹਾਡੇ ਕੋਲ ਹੀ ਆਏ ਹੋਣਗੇ ਕੋਈ ਕਿਸੇ ਦੇਸ਼ ਤੋਂ ਟੀਚਰ ਆਏ ਹੋਣਗੇ ਕੋਈ ਕਿਸੇ ਦੇਸ਼ ਤੋਂ ਤੇ ਹਫ਼ਤੇ ਨਾਲ ਤੁਹਾਨੂੰ ਅੱਛਾ ਦੋਸਤ एडोर्ड 15 दिन सो ਉਥੇ ਜਾ ਕੇ ਨਾਟ ਓਨਲੀ ਟੈਂ ਕਲਾਸਾਂ ਟੈਂਡ ਕਰੋਗੇ ਤੁਹਾਡੀ ਬ੍ਰੇਨਸਟਾਰਮਿੰਗ ਦੂਸਰੇ ਦੇਸ਼ਾਂ ਦੇ ਵਿਚਾਰ ਨਾਲ ਵੀ ਹੋਊਗੀ ਤੇ ਆ ਕੇ ਜਰੂਰ ਤੁਸੀਂ ਸਾਂਝੇ ਕਰਿਓ ਆਪਣੇ ਤਜਰਬੇ ਵੀ ਤੇ ਜਿਹੜੇ ਕੁਛ ਸਿੱਖ ਕੇ ਆਏ ਹੋ ਬੱਚੇ ਜਿਹੜੇ ਪੜਾਈ ਦੇ ਉਹ ਜਿਹੜੇ ਉਹ ਸਾਡੇ ਲਈ ਬਹੁਤ ਹੀ ਫਾਇਦੇਮੰਦ ਰਹਿਣਗੇ ਆਪਣੇ ਕੋਲੀਗਜ਼ ਨੂੰ ਆ ਕੇ ਦੱਸੋਗੇ ਜਾਂ ਆਪਣੇ ਬੱਚਿਆਂ ਨੂੰ ਪੜਾਉਂਗੇ ਇਸ ਤੋਂ ਪਹਿਲਾਂ ਵਾਲੇ ਜਿਹੜੇ ਬੈਚ ਚਾਹੇ ਸਿੰਗਾਪੁਰ ਗਿਆ ਚਾਹੇ ਉਹ ਅਹ ਅਹ ਫਿਨਲੈਂਡ ਵਾਲੇ ਵੀ ਬੈਚ ਸੀ ਦੁਬਾਰੀ ਵੀ ਲਗੇ ਸੀ ਉਹ ਤੇ ਉਹਨਾਂ ਦਾ ਤਜਰਬਾ ਸਾਡੇ ਕੋਲੇ ਬਹੁਤ ਵਧੀਆ ਹੈ ਕਿ ਉੱਥੋਂ ਦੇ ਬੱਚੇ ਜਿਹੜੇ ਨੇ ਉਹ ਇਸ ਗੱਲ ਨੂੰ ਖੁਸ਼ ਨੇ ਮਾਪੇ ਕਿ ਸਾਡੇ ਸਾਡੇ ਜਿਹੜਾ ਬੱਚਾ ਪੜਦਾ ਜਿੱਥੇ ਉੱਥੇ ਟ੍ਰੇਨਿੰਗ ਜਿਹੜੀ ਹੈ ਹਾਈ ਕੁਆਲਿਟੀ ਦੀ ਹੈ ਟੀਚਰਸ ਕੋਲ ਸੋ ਤੁਹਾਨੂੰ ਬਹੁਤ-ਬਹੁਤ ਇੱਕ ਵਾਰੀ ਫੇਰ ਮੁਬਾਰਕਾਂ ਦਿੰਦੇ ਹਾਂ ਆਲ ધ ਬੈਸਟ ਤੇ ਬੜੀਆ ਤਰੀਕੇ ਨਾਲ ਉੱਥੇ ਮਤਲਬ ਟ੍ਰੇਨਿੰਗ ਲੈ ਕੇ आओ ਤਾਂ ਕਿ ਆਪਾਂ ਪੰਜਾਬ ਨੂੰ ਇੱਥੇ ਸਿਹਤ ਪੰਜਾਬ ਤੇ ਰੰਗਲਾ ਪੰਜਾਬ ਦਾ ਜਿਹੜਾ ਆਪਣਾ ਮਿਸ਼ਨ ਹੈ ਉਹਦੇ ਬਣ ਪਾ ਸਕੀ ਬਹੁਤ ਬਹੁਤ ਧੰਨਵਾਦ ਆਜੋ ਜੀ ਸਰ ਮੈਂ মিডিਆ ਨੂੰ ਉਹ ਕਰਦਾ 인 ધ ਮੀਨ ਟਾਈਮ ਤੁਸੀਂ ਬਸ ਬੈਠ ਜਾਓਗੇ ਫਿਰ ਸਭ ਤੋਂ ਪਹਿਲਾਂ ਫੋਟੋ ਫੋਟੋ ਕਰੋ ਵਾੜੀ ਲਾ ਲੈ ਨਾਲ ਇਧਰ ਨਾ ਕਰੋ ਧੰਨਵਾਦ ਬਹੁਤ ਸ਼ਾਰਟ ਨੋਟਿਸ ਤੇ ਸਵੇਰੇ ਖੁਸ਼ੀਆਲੀ ਮਾਰਨਗੇ ਇੱਥੇ ਪਹੁੰਚੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਜੋ ਪੰਜਾਬ ਦੇ ਵਿੱਚ ਅਸੀਂ ਸਰਕਾਰੀ ਸਕੂਲਾਂ ਨੂੰ ਸ਼ਾਨਦਾਰ ਬਣਾਉਣ ਦੀ ਮਨਸ਼ੇਰੀ ਹੋਈ ਹੈ ਅਸਲ 'ਚ ਸਾਡੇ ਪਾਰਟੀ ਜਿਹੜੀ ਆਮਾਦੀ ਪਾਰਟੀ ਉਹਦਾ ਪਹਿਲੇ ਦਿਨੋਂ ਹੀ ਮਿਸ਼ਨ ਜਿਹੜਾ ਹੈ ਉਹ ਐਜੂਕੇਸ਼ਨ ਤੇ ਹੈਲਥ ਸੀ ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਸਕੂਲਾਂ ਨੂੰ ਸ਼ਾਨਦਾਰ ਕਰਨਾ ਸ਼ੁਰੂ ਕੀਤਾ ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਪ੍ਰੈਕਟੀਕਲ ਪਾਰਟੀਆਂ ਦੇ ਮੈਨੀਫੈਸਟੋਆਂ ਦੇ ਵਿੱਚ ਐਜੂਕੇਸ਼ਨ ਵੀ ਜਿਹੜੀ ਐਂਟਰ ਕਰ ਗਈ ਪਹਿਲਾਂ ਉਹ ਐਜੂਕੇਸ਼ਨ ਦੀ ਗੱਲ ਨਹੀਂ ਕਰਦੇ ਹੁੰਦੇ ਸੀ ਮੈਨੀਫੈਸਟੋ ਆਏ ਹੋਏ ਸਕੂਲਾਂ ਦੀਆਂ ਜਾਂ ਹਸਪਤਾਲਾਂ ਦੀ ਗੱਲ ਹੀ ਨਹੀਂ ਹੁੰਦੀ ਸੀ ਬਿਜਲੀ ਦੀ ਗੱਲ ਹੀ ਨਹੀਂ ਹੁੰਦੀ ਸੀ ਸੋ ਇਹ ਅਰਵਿੰਦ ਕੇਜਰੀਵਾਲ ਜੀ ਹੋਣਾ ਦਾ ਉਹਨਾਂ ਦੀ ਬ੍ਰਾਂਡਿੰਗ ਹੀ ਪਾਰਟੀ ਤੇ ਸੋਚਦਾ ਨਤੀਜੇ ਕਿ ਅੱਜ ਜਿਹੜੀਆਂ ਸੈਵਰੇਜ ਪਾਰਟੀਆਂ ਨੇ ਉਹਨਾਂ ਦੇ ਜਿਹੜੇ ਏਜੰਡੇ ਨੇ ਉਹਦੇ ਵਿੱਚ ਵੀ ਹੈਲਥ ਐਜੂਕੇਸ਼ਨ ਆ ਰਹੀ ਹੈ ਸੋ ਪਿਛਲੇ ਹਫਤੇ ਇਸੇ ਜਗ੍ਹਾ ਤੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਸਾਡੇ ਪ੍ਰਿੰਸੀਪਲ ਸਾਹਿਬਾਨ ਸਿੰਗਾਪੁਰ ਗਏ ਸੀ ਅੱਜ 72 ਜਿਹੜੇ ਪ੍ਰਾਇਮਰੀ ਟੀਚਰ ਨੇ ਉਹ ਫਿਨਲੈਂਡ ਜਾ ਰਹੇ ਨੇ ਪਹਿਲਾਂ ਵੀ ਫਿਨਲੈਂਡ ਦਾ ਦੌਰਾ ਦੁਵਾਲੀ ਦੇ ਦਿਨਾਂ 'ਚ ਸਾਡਾ ਟੀਚਰਾਂ ਨੇ ਇੱਕ ਬੈਚ ਕਰਕੇ ਆਇਆ ਸੋ 72 ਨੇ ਦੋ ਹਫਤੇ ਨਟੂਰ ਹੈ ਇੱਕ ਹਫ਼ਤਾ ਪਹਿਲਾਂ ਇੱਕ ਫਿਨਲੈਂਡ ਦਾ ਡੈਲੀਗੇਸ਼ਨ ਆਇਆ ਇੱਕ ਹਫ਼ਤਾ ਪਹਿਲਾਂ ਉਹ ਉਹਨਾਂ ਨੇ ਵੀ ਇਹਨਾਂ ਨੂੰ ਇੱਥੇ ਟ੍ਰੇਨਿੰਗ ਦਿੱਤੀ ਇਹਨਾਂ ਨੂੰ ਚੁਣਨ ਦਾ ਕ੍ਰਾਈਟੇਰੀਆ ਬੜਾ ਸ਼ਾਨਦਾਰ ਹੈ 10 ਬੱਚੇ ਜਿਹੜੇ ਇਹਨਾਂ ਨੇ ਪੜ੍ਹਾਏ ਹੋਣ ਰਿਕਮੈਂਡੇਸ਼ਨ ਤੋਂ ਉਹਨਾਂ ਦੇ ਮਾਪਿਆਂ ਵੱਲੋਂ ਵੀ ਫੀਡਬੈਕ ਲੈਣੇ ਆ ਕਿ ਇਹ ਬੱਚੇ ਜਿਹੜੇ ਨੇ ਚਾਹੇ ਟੀਚਰ ਜਿਹੜੇ ਨੇ ਤੁਹਾਨੂੰ ਲੱਗਦਾ ਕਿ ਇਸ ਕਾਬਿਲ ਨੇ ਤਾਂ ਫਿਰ ਇਹ ਪਾਰਦਰਸ਼ਿਕ ਪ੍ਰਕਿਰਿਆ ਨਾਲ ਚੁਣ ਹੋਈ ਹੈ ਕਿਉਂਕਿ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਪਤਾ ਲੱਗ ਜਾਂਦਾ ਟੀਚਰ ਪੇਰੈਂਟਸ ਨੂੰ ਕਿ ਕਿਹੜੇ ਟੀਚਰ ਜਿਹੜੇ ਨੇ ਉਹ ਜ਼ਿਆਦਾ ਬੱਚਿਆਂ ਨੂੰ ਪੜਾਉਣ ਚ ਜ਼ਿਆਦਾ ਇੰਟਰਸਟਡ ਸੀ ਸੋ ਸਾਰੇ ਜਿੰਨੇ ਵੀ ਅਜੇ ਤਰ ਦੇ ਬੱਚੇ ਚੁਣੇ ਗਏ ਨੇ ਮੈਂ ਸਾਰਿਆਂ ਨੂੰ ਖੋਲੇ ਮੱਲੇ ਦੀ ਵੀ ਦਿਨਾਲ ਨਾਲ ਅ ਵਿਆਪਕ ਵਾਲੇ ਕੈਰੀਅਰ ਦੇ ਵਿੱਚ ਇੱਕ ਹੋਰ ਸਟੈਪ ਅੱਗੇ ਵਧਣ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ ਸਰ ਇੱਕ ਜਿਹੜੀ ਚਾਹਤੀ ਹੈ ਜੀ ਆ ਕਾਫੀ ਵਾਰਾ ਪੁਲਿਸ ਤੇ ਜਾ ਕੇ ਬਣ ਜਾਉਂ ਪਰ ਅੱਜ ਸਵੇਰੇ ਜਨਾ ਇੱਕ ਉਹ ਤੋਏ ਅਮ੍ਰਿਤਸਰ ਦੇ ਵਿੱਚ ਕਿੰਨੂ ਟੈਂਪਲ ਦੇ ਉੱਤੇ ਹੁਣ ਲੱਗ ਰਿਹਾ ਦੇਖੋ ਬਹੁਤ ਕੋਸ਼ਿਸ਼ਾਂ ਪੰਜਾਬ ਨੂੰ ਡਿਸਟਰਬ ਕਰਨ ਦੀਆਂ ਸਮੇਂ-ਸਮੇਂ ਤੇ ਚਲਦੀਆਂ ਰਹਿੰਦੀਆਂ ਕਦੇ ਕੋਈ ਆ ਵੀ ਤਾਂ ਡਰੱਗ ਵੀ ਤੇ ਇੱਕ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਹੈ ਫਿਰ ਗੈਂਗਸਟਰ ਫਿਰ ਫਰੋਤੀਆਂ ਹੈ ਨਾ ਤਾਂ ਕਿ ਇਹ ਲੱਗੇ ਕਿ ਪੰਜਾਬ ਜਿਹੜਾ ਉਹ ਅਸ਼ਾਂਤੀ ਦਾ ਸੂਬਾ ਬਣ ਗਿਆ ਫੇਰ ਦੁਬਾਰਾ ਜਦ ਕੇ ਸਾਡੇ ਇੱਥੇ ਕੋਈ ਤਿਹਾੜ ਜਿਵੇਂ ਕੱਲ ਹੋਲੀ ਸੀ ਤੁਸੀਂ ਉੱਧਰ ਲਈ ਕreturnData ਮਾ ਦੇਖੋ ਕਿਵੇਂ ਉਹਦੇ ਜਲੂਸ ਨੂੰ ਬੜੀ ਮੁਸ਼ਕਲ ਨਾਲ ਕreturnData ਪਿਆ ਕਿਤੇ ਲਾਫੀ ਚਾਰਜ ਕਰਨਾ ਪਿਆ ਪਰ ਸਾਡੇ ਇੱਥੇ ਇਸ ਤਰ੍ਹਾਂ ਤਾਂ ਨਹੀਂ ਹੁੰਦਾ ਜੇ ਕੋਈ ਜਿਹੜੇ ਗੈਰ ਸਮਾਜਿਕ ਅਨਸਰ ਜਿਹੜੇ ਨੇ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ ਤਾਂ ਪੁਲਿਸ ਜਿਹੜੀ ਹੈ ਨਾਲ ਦੀਆਂ ਰਿਜ਼ਲਟ ਵੀ ਦਿੰਦੀ ਹੈ ਤੇ ਜਿਹੜੇ ਮੋਕੇ 'ਚ ਕੱਲ ਕੋਈ ਹੋਇਆ ਭਾਵੇਂ ਉਹ ਨਿੱਜੀ ਉਹਨਾਂ ਦਾ ਸੀਗਾ ਮਾਮਲਾ ਪਰ ਉਹਨਾਂ ਨੂੰ ਤਿੰਨ-ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਬੱਚਾ ਜਿਹੜਾ ਸੀਹਾਦੋਤ ਪਿੰਡ ਤੋਂ ਉਹਨਾਂ ਦੇ ਆਪਣੇ ਘਰ ਦੇ ਹੀ ਸੀਗੇ ਕਿ ਉਸੇ ਪਿੰਡ ਦੀ ਸੀ ਤੇ ਉਹ ਅਗਵਾ ਹੋਇਆ ਸੀ ਉਹ 24 ਘੰਟਿਆਂ ਦੇ ਵਿੱਚ ਵਿੱਚ ਬੱਚਾ ਵੀ ਸੇਫ ਹੋ ਗਿਆ ਸੋ ਸਾਡਾ ਜਿਹੜਾ ਪੁਲਿਸ ਦਾ ਜਿਹੜਾ ਇਕੁਪਮੈਂਟ ਹੈ ਜਾਂ ਪੁਲਿਸ ਕੋਲੇ ਜਿਹੜੇ ਸਾਧਨ ਨੇ ਉਹ ਬਹੁਤ ਅਪਡੇਟਡ ਨਹੀਂ ਮੈਂ ਬਾਰ ਬਾਰ ਤੁਹਾਨੂੰ ਦੱਸਦਾ ਰਹਿੰਨਾ ਗੱਡੀਆਂ ਤੋਂ ਲੈ ਕੇ ਕੈਮਰਿਆਂ ਤੋਂ ਲੈ ਕੇ ਕਿਵੇਂ ਅਸੀਂ ਇੱਕ ਦੂਜੇ ਨਾਲ ਜਿਹੜਾ ਸਹਿਯੋਗ ਕਰਕੇ ਅਪਰਾਧੀਆਂ ਨੂੰ ਫੜ ਲੈਨੇ ਆ ਸੋ ਪੰਜਾਬ ਲਾਅ ਐਂਡ ਆਰਡਰ ਵਾਲੇ ਪਾਸੋਂ ਬਿਲਕੁਲ ਸੇਫ ਰਹੇ। ਮਾਨ ਸਰ 3 ਇਨਵੈਸਟੀਗੇਸ਼ਨ ਦੇ ਨਿਸ਼ਾਨੇ ਦੇ ਲਖੰਡ ਦੇ ਵਿੱਚ ਬਹੁਤ ਹੈ। ਕਿ ਤਾਮਿਲਨਾਡੂ ਦੇ ਮੁੱਖ ਮੰਤਰੀ ਕਿਛੁ ਨਹੀਂ ਦਿੱਤੀ ਸਾਰੀ। ਹਾਂਜੀ ਹਾਂਜੀ। ਬਾਰੇ ਹਾਂਜੀ ਅਸੀਂ ਅੱਜ ਅੱਜ ਤਾਮਿਲਨਾਡੂ ਦੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਵੀ ਹੋਈ ਸੀ। ਤੇ ਉਹਨਾਂ ਦੇ ਦੋ ਮਨਿਸਟਰ ਵੀ ਆ ਰਹੇ ਨੇ ਮਿਲਣ। ਤੇ ਕਿਉਂਕਿ ਇਹ ਪਤਾ ਪਹਿਲਾਂ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੀਆਂ ਸੀਟਾਂ ਇਹ ਵਧਾਉਣ ਨੂੰ ਫਿਰਦੇ ਨੇ ਤੇ ਕਿਹੜੇ ਏਰੀਆ ਚ ਸੀਟਾਂ ਵਧਾਉਣ ਨੂੰ ਫਿਰਦੇ ਨੇ। ਮਤਲਬ ਜੇ ਕਾਮਨ ਲਾਡੂ ਦੇ ਘਟਾ ਰਹੇ ਨੇ ਕਹਿੰਦੇ ਵੀ ਆਬਾਦੀ ਘਟ ਗਈ ਇਹਦਾ ਮਤਲਬ ਤੁਸੀਂ ਫਿਰ ਪਾਪੂਲੇਸ਼ਨ ਕੰਟਰੋਲ ਦੇ ਅਗੇਂਸਟ ਜਾ ਰਹੇ ਬਿ ਆਬਾਦੀ ਘਟਾਉਣੇ ਚਾਹੀਦੀ ਸੀ ਉਹਨਾਂ ਨੂੰ ਠੀਕ ਹੈ ਨਾ ਸੋ ਇਹਨਾਂ ਦੀਆਂ ਕੋਈ ਹੋਰ ਅਗਲੀਆਂ ਇਤਰ ਉਤਰ ਦੀਆਂ ਚਾਲਾਂ ਨੇ ਕਿ ਆਬਦਾ ਏਰੀਆ ਵਧਾ ਲਓ ਜਿੱਥੋਂ ਨਹੀਂ ਜਿੱਥੋਂ ਨਹੀਂ ਜਿੱਦਦੇ ਉੱਥੋਂ ਘਟਾ ਲਓ ਹੈ ਨਾ ਤਾਂ ਕਿ ਪਰਸੈਂਟੇਜ ਵਧ ਜੇ ਤੁਸੀਂ ਪੰਜਾਬ ਦਾ ਵੀ ਅਸੀਂ ਅਫਸਰ ਦੀ ਡਿਊਟੀ ਲੱਗੀ ਅੱਜ ਪਤਾ ਲੱਗ ਜਾਊਗਾ ਕਿ ਪੰਜਾਬ ਨੂੰ ਕਿੰਨੀਆਂ ਸੀਟਾਂ ਵਧਾ ਰਹੇ ਨੇ ਜਾਂ ਘਟਾ ਰਹੇ ਨੇ ਜਾਂ ਕੀ ਕਰ ਰਹੇ ਨੇ ਉਸ ਤੋਂ ਬਾਅਦ ਮੈਨੂੰ ਡਰੇਲ ਦੇ ਵਿੱਚ ਪੜਨਾ ਬੈਠ ਗਿਆ ਸਰ ਸਾਹਿਬ ਅਮਰੀਕ ਸਰ ਇਨਸੀਡੈਂਟ ਜਿਹਨੇ ਐਂਪਲ ਤੇ ਆਟ ਐ ਹੋਇਆ ਹੈ ਅਮਰੀਕ ਸਰ ਪੁਲਿਸ ਕਮਿਸ਼ਨਰ ਇੱਕ ਪਾਕਿਸਤਾਨ ਐਂਗਲ ਕੋ ਹਿੱਟ ਕਰ ਰਹੇ ਹੈ ਵੀ ਜੇ ਕੈਨ ਬੀ ਕਨਸਪੀਰੇਸੀ ਫਰਮ ਪਾਕਿਸਤਾਨ ਆਪ ਇਸ ਤੇ ਦੇਖੋ ਜਿਹੜੇ ਡਰੋਨ ਉਹ ਤਾਂ ਉਹ ਤਾਂ ਉਤਸ਼ਰੀਆਂ ਉਧਰ ਹੀ ਆਉਂਦੇ ਨੇ ਠੀਕ ਹੈ ਹੁਣ ਬੀਐਸਐਫ ਨੇ ਸਾਨੂੰ ਰਿਪੋਰਟ ਦਿੱਤੀ ਹੈ ਜਦੋਂ ਦਾ ਸੀ ਯੁੱਧ ਨਸ਼ਿਆਂ ਵਿਰੁੱਧ ਛੇੜਿਆ 70% ਡਰੋਨ ਵੀ ਕੰਮ ਜਿਹੜੀ ਇਨਕਮਿੰਗ ਉਹ ਘਟ ਗਈ ਉਹਕੇ ਰੀਸੀਵ ਕਰਨ ਵਾਲਾ ਨਹੀਂ ਹੈ ਕੋਈ ਇੱਥੇ ਸੋ ਉਹ ਤਾਂ ਅਕਸਰ ਪੰਗੇ ਲੈਂਦੇ ਰਹਿੰਦੇ ਨੇ ਉਹਨਾਂ ਨੇ ਤਾਂ ਉਹ ਕਿਉਂ ਚਾਹਣਗੇ ਪੰਜਾਬ ਜਿਹੜਾ ਉਹ ਸ਼ਾਂਤੀ ਦੇ ਵਿੱਚ ਰਹੇ ਪਰ ਅਸੀਂ ਯਕੀਨ ਦਵਾਨੇ ਪੰਜਾਬ ਦੇ ਲੋਕਾਂ ਨੂੰ ਕਿ ਬਿਲਕੁਲ ਅਸੀਂ ਲੋਕਾਂ ਪਾਈਚਾਰਕਸਾਨ ਜਿਹੜੀ ਬਣਾ ਕੇ ਠੀਕ ਹੈ پتکال کی بینک کو کلینڈ روانہ کرتے ہیں اور ڈاکٹر کاریا ڈاکٹر شکرا ہزرت ਤਦ ਵਿੱਚ ਸਿੱਖਾਂ ਨੂੰ ਬਹੁਤ ਸਾਰੇ ਲੋਕਾਂ ਨੇ ਮਿਲਿਆ ਉਹ ਸਿੱਖੀ ਦੇ ਬਾਟਿਸ ਚਰਚ ਦੇ ਨੇ ਉਹ ਮਤਲਬ ਆਪਸ ਵਿੱਚ ਉਹ ਬਾਤ ਸੇਵਾ ਦੇ ਦਿਨਾਂ ਵਿੱਚ